Hoshiarpur 'ਚ ਬੀਤੇ ਕਈ ਦਿਨਾਂ ਤੋਂ ਚੋਰਾਂ ਦਾ ਆਤੰਕ ਫੈਲਿਆ ਹੋਇਆ ਹੈ। ਚੋਰਾਂ ਵੱਲੋਂ ਅਲੱਗ-ਅਲੱਗ ਮੁਹੱਲੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਚੋਰੀਆਂ ਕੀਤੀਆਂ ਜਾਂਦੀਆਂ ਹਨ। ਅਜਿਹਾ ਹੀ ਮਾਮਲਾ ਅੱਜ Hoshiarpur ਦੇ ਅਰੋੜਾ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਜਦੋਂ ਚੋਰੀ ਕੀਤੀ ਗਈ ਤਾਂ ਘਰ ਦਾ ਪੂਰਾ ਪਰਿਵਾਰ ਹੋਲੀ ਦਾ ਮੱਥਾ ਟੇਕਣ ਸ਼ਹਿਰ ਤੋਂ ਬਾਹਰ ਗਿਆ ਹੋਇਆ ਸੀ। ਉਸ ਤੋਂ ਬਾਅਦ ਫਿਰ ਉਸੇ ਸ਼ਾਮ ਨੂੰ ਚੋਰਾਂ ਵੱਲੋਂ ਫਿਰ ਤੋਂ ਉਸੇ ਕੋਠੀ ਵਿੱਚ ਚੋਰੀ ਕਰਨ ਲਈ ਜਾਇਆ ਗਿਆ ਤਾਂ ਕੋਠੀ ਮਾਲਕਾਂ ਵੱਲੋਂ ਚੋਰਾਂ ਨੂੰ ਮੌਕੇ 'ਤੇ ਹੀ ਫੜ ਲਿਆ ਗਿਆ ਤੇ ਪੁਲਿਸ ਹਵਾਲੇ ਕੀਤਾ ਗਿਆ।
ਜਿੱਥੇ ਬੰਦੇ ਦੀ ਤੇਰੀ ਗੱਲ ਨਹੀਂ ਕਰਨੀ।
ਅਸੀਂ ਤੇਰੇ ਨੂੰ ਕਹਿੰਦੇ ਕੁਛ, ਤੂੰ ਸਾਨੂੰ ਬੰਦੇ ਦੱਸ ਦੇ। ਜਿਹੜੀ ਪਿਛਲੀ ਚੋਰੀ ਹੋਈ ਸਾਡੇ ਇੱਥੇ ਲੱਖ ਰੁਪਏ ਦੀ, ਉਹ ਤੂੰ ਕੀਤੀ ਨਾ?
ਸਭ ਕੁਝ ਨਿਕਲੂਗਾ।
ਤੇਰੇ ਛਿੱਤਰ ਪੇੜ ਹੋਣੀ ਹੀ ਬਹੁਤ ਆ ਕੁੱਤਿਆ, ਦੱਸਦੀ ਗੱਲ।
ਮੇਰੀ ਸੁਣ ਲੈ ਗੱਲ ਬੰਦਿਆਂ ਵਾਂਗ।
ਕਿਹਨੂੰ ਕਿਹਨੂੰ ਕਰਦਾ ਤੂੰ? ਹੋਰ ਬੰਦੇ ਕੌਣ ਤੇਰੇ ਨਾਲ?
ਹੋਰ ਤੇ ਨਾਲ ਗਰੁੱਪ, ਪੂਰਾ ਗਰੁੱਪ ਕੋਲ।
ਹੈਂ? ਨਾਮ ਲੈ, ਤੇਰੇ ਬੁੱਢੇ ਦਾ ਨਾਮ ਕੀ ਆ?
ਨਹੀਂ ਹੈ, ਦੋ ਚਾਰ ਬੰਦੇ।
ਪੂਰਾ ਗਰੁੱਪ ਕੀ?
ਹੈਂ?
ਨਰੇਸ਼ ਕੁਮਾਰ ਭਾਈ।
ਕਿੱਥੇ ਨੰਗਰ ਤੇਰਾ? ਕਿਹੜਾ ਪਿੰਡ ਆ?
ਇੱਥੇ ਲੋਕਲ ਹੀ ਆ ਭਾਈ।
ਸਮਾਨ ਸਮਾਨ ਕਿੱਥੇ ਸਾਡਾ ਸਾਰਾ?
ਚਿੱਟਾ ਤੂੰ ਪੀਣਾ?
ਹਾਂਜੀ ਭਾਈ।
ਪੀਣਾ? ਠੀਕ ਆ।
ਸਮਾਨ ਕਿੱਥੇ ਸਾਡਾ ਸਾਰਾ?
ਕਿੱਥੇ ਸਾਡਾ?
ਸਮਾਨ ਭਾਈ ਮੈਂ ਤੁਹਾਨੂੰ ਦੇ ਦਿੰਦਾ ਵਾ।
ਸਾਰਾ ਹੈਗਾ ਵਾ? ਸਾਰਾ ਹੈਗਾ?
ਕਿੱਥੇ ਪਿਆ?
ਹਾਂਜੀ।
ਕਿੱਥੇ ਪਿਆ ਸਮਾਨ?
ਸਮਾਨ ਮੇਰੇ ਘਰੇ ਪਿਆ।
ਸਾਰਾ ਪਿਆ ਨਾ?
ਸਾਰਾ ਪਿਆ ਨਾ?
ਸਾਰਾ ਸਮਾਨ ਬਰਾਮਦ ਕਰਾਉਣਾ।
ਅਸੀਂ ਤੇਰੇ ਨਾਲ ਜਾਣਾ।
ਠੀਕ ਹੈ।
ਸਮਾਨ ਸਾਰਾ ਲੈਣਾ ਅਸੀਂ।
ਚਲੋ।
ਸਮਾਨ ਇਹ ਨਾਲ ਲੈ ਕੇ ਜਾਣਾ ਜੀ, ਇਹਨੂੰ ਨਾਲ ਲੈ ਕੇ ਜਾਣਾ ਤੇ ਨਾਲ ਇਹਦਾ ਸਮਾਨ ਲੈਣਾ ਸਾਰਾ ਕੁਝ।
ਇਨਵਰਟਰ ਭਾਜੀ, ਦੋ ਤਿੰਨ ਚੋਰੀਆਂ ਕਰ ਲਈਆਂ ਕੋਠੀ ਜਿਹੜੇ ਟੂਟੀਆਂ ਸਾਰੀਆਂ ਭੈਣ ਕੀਤਾ ਇਹ ਦੱਸ ਜਿਹੜੀ ਬਾਕੀ
ਸਾਰਾ ਕੁਝ ਪੱਟ ਕੇ ਲੈ ਗਿਆ।
ਟੂਟੀਆਂ ਟੂਟੀਆਂ ਸੀਗੀਆਂ ਕਿੰਨੀਆਂ ਬੜੀਆਂ?
ਟੂਟੀਆਂ ਕਿੱਥੇ ਆ? ਹੁਣ ਕਿਹਾ ਵੀ ਮੈਂ ਚੋਰੀ ਕੀਤੀ, ਤੇਰੀ ਵੀਡੀਓ ਬਣਾਈ ਆ, ਕਿੱਥੇ ਵੇਚੀਆਂ?
ਉਹ ਜਿਹੜਾ ਫੇਰੀ ਵਾਲਾ ਹੁੰਦਾ ਭਾਈ, ਉਹਨੂੰ।
ਕਿਹੜਾ ਫੇਰੀ ਵਾਲਾ ਕਿੱਥੇ ਆ? ਉਹਨੂੰ ਇੱਕ ਦਿਨ ਤਾਂ ਤੂੰ ਵੇਚਦਾ ਨਹੀਂ ਹੋਣਾ, ਇਹ ਦੱਸ ਦੇ ਮੈਨੂੰ।
ਕੱਲ ਲਿਆ ਕੇ ਅੱਜ ਹੀ ਵੇਚਤੀਆਂ।
ਨਹੀਂ, ਜਿੱਦਾਂ ਮਤਲਬ ਘੁੰਮਦੇ ਫਿਰਦੇ।
ਤੂੰ ਇਹ ਦੱਸ, ਤੂੰ ਉਹਨੂੰ ਅੱਗੇ ਵੇਚਦਾ ਸਮਾਨ?
ਉਹ ਹੋਰਾਂ ਦਾ ਵੀ ਹੋਣਾ।
ਮਿਲ ਜਾਂਦੇ ਆ ਨਾ ਰਸਤੇ 'ਚ, ਉਹਨੂੰ ਪੁੱਛ ਲਈਦਾ ਕਿ
ਕਿੱਦਾਂ ਦਾ ਬੰਦਾ, ਸਰਦਾਰ ਸੀਗਾ?
ਨਹੀਂ, ਮੋਨੇ ਹੁੰਦੇ ਭਾਈ, ਭਈਏ ਭੁਈਏ ਜਿੱਦਾਂ ਰੋਕ ਕੇ ਉਹਨਾਂ ਨੂੰ।
ਚੱਲ ਬੈਠ
ਚੱਲ ਬੈਠ ਕੇ ਲੈ ਛੜੀ।
ਬਾਕੀ ਸਮਾਨ ਕਿੱਥੇ ਆ? ਗੀਜ਼ਰ ਕਿੱਥੇ? ਬੈਟਰਾ?
ਗੀਜ਼ਰ ਨਹੀਂ ਭਾਜੀ ਲਿਆ ਮੈਂ ਬੈਟ।
ਮੇਰੇ ਕੋ ਹੁਣ ਤੂੰ ਛਿੱਤਰ ਨਾ ਖਾਣੀ।
ਬੈਟਰਾ ਮੈਂ ਜ਼ਰੂਰ ਲਿਆ, ਗੀਜ਼ਰ ਨਹੀਂ।
ਕਿੱਥੇ ਆ ਇਨਵੇਟਰ? ਬੈਟਰਾ ਕਿੱਥੇ ਆ?
ਚਲਾ ਚੱਕ ਫੇ।
ਚੱਲ ਆ ਚੱਕ ਲੈ।
ਆਹ ਖਾਓ ਵੱਡੀ।
ਖਾਓ ਜਨਾਬ।
ਛੱਡ ਦੇ, ਛੱਡ ਦੇ ਤੂੰ।
ਇਹੋ ਜਿਹਾ ਗੱਡੀ ਉਹ ਨਾ ਰੱਖ ਲੈਂਦੇ ਨਾ, ਬੜੀ ਵੀਡੀਓ ਬਣਦੀ ਆ।
ਆ ਲੈ ਫੜ।
ਹੋਰ ਦੱਸੋ ਕੀ?
ਸਾਹਿਲ ਫੜ।
ਉਹ ਫੇਰ ਨਾ ਲਿਆ ਕੇ ਆਉਣਾ ਪਵੇ ਸਾਨੂੰ।
ਬੈਟਰਾ ਕਿੱਥੇ ਬੈਟਰਾ?
ਇਹਨੂੰ ਪੁੱਛ ਲੈਣਾ ਬਾਕੀ ਸਮਾਨ ਜਿਹੜਾ ਹੈਗਾ।
ਹੈ ਜਿਹੜਾ ਕਬਾੜੀ
ਕਬਾੜੀਆ ਕੁੜੀਆ ਫੜੋ ਸਰ।
ਕਿਹਦੇ ਕੋਲ ਤਾਂ ਬੈਠਾ ਕਿੱਥੇ ਆ?
ਕਬਾੜੀਆ ਜੀ। ਇੱਥੇ ਹੀ ਸੁੰਦਰ ਨਗਰ।
ਕਿਹੜਾ ਕੁਆੜੀਆ? ਆ ਜਾ, ਚੱਲ ਅੰਦਰ ਨਗਰ।
ਆਹ ਲਾਗੇ ਛਾਗੇ ਇਹ ਵੀ ਨੀ ਘਰ ਗੱਡੀ ਦੂਰੋਂ ਮਾਰ ਮਾਰ ਕੇ ਉੱਥੇ ਸਾਰੇ ਲਾਗੇ ਛਾਗੇ ਤੈਨੂੰ ਦਿਖਦਾ ਨਹੀਂ ਟਿਕਾਣਾ।
ਹਾਂਜੀ, ਅੱਗੇ ਸਾਰਾ ਗੱਡੀ ਖਰਾਬ ਹੋ ਗਿਆ। ਆਹੋ, ਦਿੱਤਾ ਤੁਹਾਨੂੰ ਇਹਨੇ?
ਦੇਖ ਤਾਂ ਗਿਆ ਸੀ ਜੀ।
ਕਿੱਦਣ?
ਅੱਗੀ ਦੇ ਗਿਆ ਸੀ।
ਤੇ ਬਾਗਵਾ ਤੁਹਾਡਾ ਬਾਗਵਾ ਤੁਸੀਂ ਕਿੱਦਾਂ ਲੈ ਲਿਆ ਬੈਟਰਾ?
ਹੈ? ਉਹ ਆਇਆ ਸੀ, ਮਤਲਬ ਆ ਗਿਆ ਸੀ।
ਹੈਂ? ਕੀ ਨਾਂ ਤੇਰਾ ਦਾ ਨਾਂ ਲੈ।
ਕੀ ਆ ਤੇਰਾ ਨਾਂ? ਸੋਨੂ।
ਕਿਹਦੀ ਆ ਦੁਕਾਨ?
ਮਨੂ ਮਨੂ
ਮਨੂ।
ਦੁਕਾਨ ਤੇਰੀ ਆ ਕਿ ਤੇਰੇ ਬਾਪ ਦੀ ਆ?
ਮੈਂ ਡੈਡੀ ਦੀ।
ਕੀ ਨਾਂ ਤੇਰੇ ਡੈਡੀ ਦਾ?
ਸੰਜੇ।
ਤੂੰ ਲਿਆ ਬੈਟਰਾ?
ਨਹੀਂ ਲਿਆ।
ਕਿੱਥੇ ਤੇਰਾ ਡੈਡੀ?
ਡੈਡੀ ਪਤਾ ਨਹੀਂ।
ਅੱਛਾ, ਇੱਕ ਬੈਟਰਾ ਸੀ, ਹੋਰ ਕੀ ਸੀ? ਕੱਲਾ ਬੈਟਰਾ ਸੀ? ਦੱਸ ਓਏ, ਬੈਟਰਾ ਸੀ ਹੋਰ ਵੀ ਸੀ ਕੁਛ?
ਆ ਬਸ ਬੈਠ।
ਟੂਟੀਆਂ ਕਿਹਨਾਂ ਦਿੱਤੀਆਂ?
ਟੂਟੀਆਂ ਵੀ ਦਿੱਤੀਆਂ ਨੇ।
ਤੈਨੂੰ ਨਹੀਂ ਯਾਦ?
ਤੂੰ ਉਹਨੂੰ ਪੁੱਛਦਾ, ਤੂੰ ਦੇ ਗਿਆ।
ਤੂੰ ਦੱਸ, ਟੂਟੀਆਂ ਦਿੱਤੀਆਂ ਤਾਂ ਦਿੱਤੀਆਂ ਓਏ, ਦੱਸ ਸੱਚੇ।
ਤੈਨੂੰ ਤਾਂ ਪਤਾ।
ਨਹੀਂ ਅੰਕਲ, ਫੋਨ
ਲਿਆ, ਕਿੱਥੇ ਬੈਟਰਾ? ਇਹਦਾ ਮੋਬਾਈਲ ਨੰਬਰ ਲਿਖ।
ਮੈਂ
ਮੈਂ ਮਖਾ ਆਪਣਾ।
ਕਿੰਨੀਆਂ ਟੂਟੀਆਂ ਦਿੱਤੀਆਂ ਉਹ ਛੋਟੇ? ਕੀ ਨਾਂ ਤੇਰੀ ਦੁਕਾਨ ਦਾ?
ਸੱਤ ਜ਼ੀਰੋ।
ਟੂਟੀਆਂ ਕਿੰਨੀਆਂ ਦਿੱਤੀਆਂ?
ਥੋੜੇ ਨਹੀਂ ਫੋਨ ਲੱਗੀ, ਉਹ ਨਹੀਂ ਦਿੱਤੇ।
ਨੰਬਰ ਲਿਖਾ।
ਅੱਠ
ਕੀ ਹੋ ਗਿਆ ਅੰਕਲ?
ਪੰਜ ਚਾਰ ਪੰਜ।
ਪਿੱਛੇ ਹੋ ਜਾ। ਓਏ, ਪਿੱਛੇ ਹੋ ਜਾ।
ਕਿਉਂ ਉੱਪਰ ਚੜੀ ਜਾਂਦਾ? ਪਿੱਛੋਂ ਗੱਲ ਕਰ।
ਸਰ ਖਾਣੇ ਹੈ ਕੀ ਹੋ ਗਿਆ?
ਸ਼ਰਾਬ ਪੀਤੀ ਉੱਪਰ ਚੜ ਜਾਂਦਾ।
ਅੰਕਲ ਹੁੱਲੀ ਆ ਕਿਤੇ ਖੁਸ਼ੀ
ਬੋਲੀ ਆ ਤੈਨੂੰ ਬੁਲਾਓ ਜਾ ਕੇ। ਚਲੋ।
ਇਹ ਅੰਕਲ ਠੀਕ ਗਿਆ ਸੀ ਨਾ ਤੇ ਉਹਦਾ ਕਹਿਣਾ ਸੀ।
ਕਿੰਨੇ ਦਾ, ਕਿੰਨੇ ਪੈਸੇ ਲਾਏ?
ਤੇ ਲਿਆ ਸੀ ਮੈਂ ਸੋਲਾਂ ਸੌ ਉਹਦੇ ਜੀ ਦੇ ਮੈਂ ਤੁਹਾਨੂੰ।
ਲੈ ਲਿਆ ਕੱਢ ਪੇਟੀ ਚੋਂ। ਲੈ ਲੈ ਕੱਢ ਕੇ। ਹਾਂਜੀ ਹਾਂਜੀ ਭਾਈ, ਤੇਰੀ ਦੁਕਾਨ ਹੈ? ਹਾਂਜੀ, ਬੋਲੋ ਜੀ। ਆਹੋ।
ਕਿਆ ਬੈੱਡ ਨਾ ਲਿਆ ਕਰ ਤੂੰ।
ਟਾਈਮ ਵੇਸਟ ਨਾ ਕਰੋ, ਲੈ ਕੇ ਆਓ।
ਚੱਕ ਚੱਕ।
ਭਾਜੀ, ਮੇਰੀ ਗੱਲ ਸੁਣੋ।
ਉਹ ਨਹੀਂ, ਰਿਕਸ਼ਾ ਇਹਨਾਂ ਦਾ ਹੀ ਆ।
ਉਹਦੀ ਬੈਟਰਾ ਦਿਓ, ਕਿੱਥੇ ਆ?
ਨਹੀਂ ਹੈ ਦਾ ਹੀ ਰਿਕਸ਼ਾ ਇਹਨਾਂ ਦਾ ਹੀ ਆ।
ਰਿਕਸ਼ਾ ਹੁੰਦਾ
ਨਹੀਂ, ਸਵਾਰੀ ਨੂੰ ਲੈ ਕੇ ਜਾਂਦੇ ਆ ਇਹ। ਚੋਰੀਆਂ ਕਰਦੇ ਆ ਇਹ। ਸਾਨੂੰ ਕਿਹਾ ਵਾ ਚੋਰੀ ਕਰੋ। ਫਿਰ ਵਾ ਹੋ ਸਕਦਾ ਕਿੰਨੀ ਵਾਰ ਗਿਆ ਬੈਟਰੀ ਕੋਲ ਦਾ ਕੋ ਰੱਖਿਆ ਪਿਆ ਇਹਨਾਂ ਨੇ। ਇਹ ਕਹਿੰਦਾ ਵੀ ਇਹ ਉਹ ਹੈ।
ਇਹ ਇਨਵਰਟਰ ਦਾ ਨਹੀਂ ਸੀਗਾ।
ਸਮਾਨ ਪੂਰਾ ਵਾ, ਹੁਣ ਤੇਰੀ ਫੇਰ ਤੇ ਸ਼ੁਕਰ ਪਲੇਟ ਹੋ ਜਾਣੀ, ਤੈਨੂੰ ਦੱਸਤਾ ਵਾ। ਭਾਈ, ਏਦਾਂ ਹੀ ਸੀਗਾ। ਏਦਾਂ ਕਿੱਦਾਂ ਸੀ? ਏਦਾਂ ਹੁੰਦਾ ਬੈਟਰਾ?
ਸਾਡੇ ਕੋਲ ਬੈਟਰੀ ਕਿੱਥੇ? ਉਹਦਾ ਵੇਚਤਾ ਵੀ ਸਾਡੇ ਕੋਲ ਬੈਟਰੀ ਹੈ।
ਡੱਬਾ ਜਿਹਾ ਜਿਹੜਾ ਤੁਸੀਂ ਇਹ ਇਹਦੇ ਉੱਪਰਲੇ ਪਲੱਗ ਕਿੱਥੇ ਆ?
ਥਾਣੇ ਮਾਡਲ ਟਾਊਨ ਪੁੱਛੋ।
ਹਾਂ ਸਹੀ ਜਨਾਬ।
ਮੋਬਾਈਲ ਨੰਬਰ ਕਿੰਨਾ ਆਪਣਾ?
ਇਹ ਇਕੱਲਾ ਹੀ ਸੀਗਾ ਕਿ ਹੋਰ ਸੀ ਇਹਦੇ ਨਾਲ?
ਇਹ ਦੋ ਮੁੰਡੇ ਦੇ ਇਹ।
ਦੋ ਸੀ, ਹੁਣ ਫੜੋ ਉਹਦਾ ਦੱਸ ਕਿੰਨੇ, ਦਸ ਕੌਣ ਕੌਣ ਸੀ ਨਾਲ?
ਮੈਂ ਤੇ ਇੱਥੇ ਹੈ ਤਾਂ ਮੁੰਡੇ ਦਾ
ਆਇਆ
ਫੜ ਦੀ ਬੈਠ ਰੱਖ ਬੈਠ ਬੈਠ ਉਹ ਨਹੀਂ ਕਹਿੰਦਾ, ਕੋਈ ਨਹੀਂ ਗੱਲ ਕਰ ਸਕਦੇ ਸਕਦੇ।
ਨਾਲ ਚੁਕਾ ਨੂੰ।
ਇਹ ਚ ਪਾਣੀ ਤਾਂ ਨਹੀਂਗਾ?
ਪਾਣੀ ਹੈ ਨਹੀਂ।
ਕੀ ਕਿੱਦਾਂ ਇਤਲਾਹ ਮਿਲੀ ਸੀ ਤੇ ਕੀ ਕੀ ਰਿਕਵਰ ਹੋਇਆ?
ਹਾਂ, ਸਾਨੂੰ ਫੋਨ ਤੇ ਇਤਲਾਹ ਮਿਲੀ ਸੀ ਵੀ ਅਰੋੜਾ ਕਲੋਨੀ ਦੇ ਵਿਖੇ ਵੀ ਇੱਕ ਚੋਰ ਫੜਿਆ ਗਿਆ ਤੇ ਘਰ ਕੋਠੀ ਦੇ ਵਿੱਚ ਵੜਿਆ ਹੋਇਆ।
ਜੀ।
ਉੱਥੇ ਪਹਿਲਾਂ ਵੀ ਚੋਰੀ ਹੋਈ ਸੀਗੀ।
ਠੀਕ ਹੈ ਜੀ।
ਤੇ ਉਹਦੇ ਸੰਬੰਧ 'ਚ ਅਸੀਂ ਮੌਕੇ ਤੇ ਗਏ ਸੀਗੇ, ਉੱਥੇ ਲੋਕਾਂ ਨੇ ਫੜਿਆ ਹੋਇਆ ਸੀ ਇਹਨੂੰ, ਫਿਰ ਕਵਰ ਕੀਤਾ ਉੱਥੋਂ ਅਸੀਂ ਨਾਲ ਲੈ ਕੇ। ਇਹਨੇ ਮੰਨਿਆ ਵੀ ਮੈਂ ਆਪਣੇ ਘਰ ਜਿਹੜਾ ਕੀਰਤੀ ਨਗਰ ਦਾ ਰਹਿਣ ਵਾਲਾ ਆ।
ਠੀਕ ਹੈ ਜੀ।
ਉੱਥੇ ਕੀਰਤੀ ਨਗਰ ਘਰ ਦੇ ਵਿੱਚ ਮੇਰੇ ਐਲਈਡੀ ਵਗੈਰਾ ਜਿਹੜੀ ਚੋਰੀ ਕੀਤੀ ਸੀ ਉਹ ਪਈ ਆ।
ਠੀਕ ਹੈ ਜੀ।
ਉਹ ਅਸੀਂ ਆ ਕੇ ਬਰਾਮਦ ਕਰ ਲਈਏ ਜੀ।
ਇਹ ਸ਼ੁਰੂਆਤੀ ਜਾਂਚ ਪਤਾ ਲੱਗਾ ਕਿ ਇਹਨੇ ਹੋਰ ਵੀ ਕੋਈ ਚੋਰੀਆਂ ਕੀਤੀਆਂ?
ਹਾਂ, ਹੋਰ ਵੀ ਕਹਿੰਦੇ ਇਹਨੇ ਉੱਥੋਂ ਸਮਾਨ ਉੱਥੋਂ ਹੀ ਹੋਰ ਚੋਰੀ ਕੀਤਾ ਸੀ, ਉਹਦੇ ਬਾਰੇ ਅਸੀਂ ਕਰ ਰਹੇ ਹਾਂ ਪਤਾ।
ਨਸ਼ੇ ਵਗੈਰਾ ਦਾ ਆਦੀ ਆ?
ਹਾਂ, ਨਸ਼ੇ ਨੁਸ਼ੇ ਕਰਨ ਦਾ ਆਦੀ ਹੈ।
ਹੋਰ ਵੀ ਸਮਾਨ ਇਹਨਾਂ ਦੇ ਤੋਂ ਮਿਲਿਆ?
ਹਾਂ, ਉਹ ਦੇਖਦੇ ਬਰਾਮਦ ਕਰਦੇ ਹਨ, ਤਫਤੀਸ਼ ਕਰਦੇ ਹਾਂ ਪੂਰੀ।